ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਰੱਬ ਦੇ ਪਿਆਰੇ ਹਰੀ ਦੇ ਜਨ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਦੇ ਨਾਲ ਹੀ ਮਿਲ ਜਾਂਦੇ ਨੇ। ਉਹ ਕਦੋਂ ਮਿਲਦੇ ਨੇ ਭਾਈ? ਜਦੋਂ ਨਿਸ ਦਿਨ, ਦਿਨ ਰਾਤ ਕੋਈ ਅਕਾਲ ਪੁਰਖ ਵਾਹਿਗੁਰੂ ਦੀ ਤਪੱਸਿਆ ਕਰਦਾ ਹੈ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇਹ ਜਾਣ। ਕਹਿੰਦੇ ਭਾਈ, ਜਿਹੜਾ ਪ੍ਰਾਣਾ ਧਾਰੀ ਜੀਵ ਹਰੀ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰਦਾ ਨਾ ਦਿਨ ਰਾਤ, ਉਹਨੂੰ ਤੁਸੀਂ ਅੱਲਾ ਦਾ, ਰਾਮ ਦਾ ਹੀ ਰੂਪ ਜਾਣੋ। ਬਾਬਾ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ, ਸੰਬਲਪੁਰ ਦੀ ਘਟਨਾ ਇਹ, ਉੱਤਰਾਖੰਡ ਦੇ ਵਿੱਚ। ਬਾਬਾ ਜੀ ਮਹਾਰਾਜ ਖੜੇ ਨੇ ਹੰਸਾਲੀ ਸਾਹਿਬ ਵਾਲੇ, ਇੱਕ ਗੱਡੀ ਨੂੰ ਦੇਖ ਰਹੇ ਨੇ। ਉਹ ਕਿੰਨਾਂ ਦੀ ਗੱਡੀ ਨੂੰ ਦੇਖ ਰਹੇ ਨੇ? ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੀ ਗੱਡੀ। ਮਨ ਵਿੱਚ ਫੁਰਨਾ ਆਇਆ, ਚਾਅ ਜਾਗਿਆ ਆਪਣੇ ਪਿਆਰੇ ਨੂੰ ਮਿਲਣ ਦਾ, ਵੀ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੇ ਦਰਸ਼ਨ ਕੀਤੇ ਜਾਣ। ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੇ ਦਰਸ਼ਨ ਕਰੇ ਜਾਣ। ਉਹ ਗੱਡੀ ਉੱਥੇ ਰੁਕ ਗਈ। ਡਰਾਈਵਰ ਨੇ ਆਖਿਆ, ਮਹਾਰਾਜ, ਇਹ ਗੱਡੀ ਰੁਕ ਗਈ, ਮੈਂ ਤੇ ਮਹਾਰਾਜ ਆਹ ਤਾਰਾਂ ਵੀ ਵੇਖ ਲਈਆਂ, ਹੋਰ ਵੀ ਸਮਾਨ ਚੈੱਕ ਕਰ ਲਿਆ, ਮਹਾਰਾਜ ਗੱਡੀ ਤੁਰ ਨਹੀਂ ਰਹੀ, ਸਟਾਰਟ ਨਹੀਂ ਹੋ ਰਹੀ। ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਆਖਣ ਲੱਗੇ, ਕਹਿੰਦੇ ਭਾਈ, ਉਹ ਜਿਨ੍ਹਾਂ ਨੇ ਗੱਡੀ ਰੋਕੀ ਐ, ਉਹ ਆਪੇ ਹੀ ਆ ਜਾਣਗੇ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਭਾਈ, ਸਾਧੂਆਂ ਦੀਆਂ ਰਮਜ਼ਾਂ ਨੂੰ ਸਾਧੂ ਹੀ ਜਾਣਦੇ ਹੁੰਦੇ ਨੇ।
20-20 ਸਾਲ ਰਹੀਏ ਸਾਧੂਆਂ ਦੀ ਟੋਲੀ, ਫੇਰ ਕਿਤੇ ਜਾ ਕੇ ਆਉਂਦੀ ਹੈ ਸਾਧੂਆਂ ਦੀ ਬੋਲੀ, ਫੇਰ ਕਿਤੇ ਜਾ ਕੇ ਰਮਜਾਂ ਹੀ ਸਮਝ ਲੱਗਦੀਆਂ ਨੇ। ਬਾਬਾ ਜੀ ਹੰਸਾਲੀ ਸਾਹਿਬ ਵਾਲੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੇ। ਬਾਬਾ ਜੀ ਹਰਖੋਵਾਲ ਵਾਲੇ ਕਲਕੱਤੇ ਤੋਂ ਹਜੂਰ ਸਾਹਿਬ ਜਾ ਰਹੇ ਸੀ। ਉਹ ਗੱਡੀ ਕਿਉਂ ਰੁਕੀ? ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਪੁੱਛਦੇ ਨੇ, ਕਹਿੰਦੇ ਮਹਾਰਾਜ ਆਹ ਗੱਡੀ ਰੋਕਤੀ ਸਾਡੀ ਤੁਸੀਂ, ਤੁਹਾਡਾ ਤਪ ਬਹੁਤ ਹੈ, ਤੇਜ ਬਹੁਤ ਹੈ। ਕਿਉਂ ਭਾਈ? ਉਹ ਤੇ ਇੱਕ ਮਿੱਕ ਹੋਏ ਹੋਏ ਸੀ। ਦੋਵੇਂ ਹੀ ਮਹਾਂਪੁਰਖ ਉੱਚ ਚੋਟੀ ਦੇ ਮਹਾਂਪੁਰਖ ਸੀ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਔਰ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ, ਉੱਚ ਚੋਟੀ ਦੇ ਮਹਾਂਪੁਰਸ਼। ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਸਾਧੂਆਂ ਦੀਆਂ ਰਮਜਾਂ ਭਾਈ ਸਾਧੂ ਏ ਜਾਣਦੇ ਨੇ। ਸਾਡੇ ਮਨ ਦੇ ਵਿੱਚ ਤਲਾਸ਼ ਹੋਵੇ, ਆਸ ਹੋਵੇ, ਸਾਡੇ ਮਨ ਵਿੱਚ ਆਸ ਹੋਵੇ ਪਿਆਰੇ ਨੂੰ ਮਿਲਣ ਦੀ, ਉਹ ਤੇ ਕਰੋੜਾਂ ਕਦਮ ਅੱਗੋਂ ਵਾਂਦੀ ਲੈਣ ਵਾਸਤੇ ਆ ਜਾਂਦੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਰ ਭਾਈ ਆਸ ਹੋਵੇ। ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਜਿਵੇਂ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਸੀ, ਓ ਕਾਵਾਂ ਤੂੰ ਮੇਰਾ ਸਾਰਾ ਮਾਸ ਖਾ ਲਿਆ, ਪਰ ਆ ਅੱਖਾਂ ਨਾ ਤੂੰ ਮੇਰੀਆਂ ਖਾ, ਮੈਨੂੰ ਮੇਰੇ ਪਿਆਰੇ ਦੇ ਮਿਲਣ ਦੀ ਆਸ ਹੈ। ਆਸ ਹੋਵੇ ਮਨ ਦੇ ਵਿੱਚ। ਉਹ ਤੇ ਭਾਈ ਸ਼ਕਤੀਆਂ ਦੇ ਮਾਲਕ ਸੀ, ਇਸ ਕਰਕੇ ਉਹ ਗੱਡੀ ਰੁਕ ਗਈ। ਆਪਾਂ ਵੀ ਅਰਦਾਸ ਕਰਿਆ ਕਰੀਏ, ਸਤਿਗੁਰੂ ਮਹਾਰਾਜ ਸਾਡਾ ਮਨ ਰੁਕ ਜਾਵੇ, ਮਾੜੇ ਪਾਸੇ ਨਾ ਜਾਵੇ। ਸਾਡਾ ਮਨ ਮਾੜੀਆਂ ਥਾਵਾਂ ਤੇ ਨਾ ਜਾਵੇ, ਸਾਡੀ ਬਿਰਤੀ ਰੁਕ ਜਾਵੇ। ਮਹਾਰਾਜ ਕਿਰਪਾ ਕਰੋ ਆਪ ਜੀ। ਉਹ ਤੇ ਚਲੋ ਕਾਰ ਸੀ ਮਹਾਂਪੁਰਖਾਂ ਦੀ, ਮਹਾਂਪੁਰਖਾਂ ਦੇ ਦਰਸ਼ਨ ਕਰਨੇ ਸੀ ਬਾਬਾ ਜੀ ਨੇ। ਆਪਾਂ ਇਹ ਅਰਦਾਸ ਕਰਿਆ ਕਰੀਏ, ਸਤਿਗੁਰੂ ਮਹਾਰਾਜ, ਇਹ ਬਾਬਾ ਜੀ ਜਿਵੇਂ ਤੁਸੀਂ ਉਹ ਕਾਰ ਰੋਕੀ ਸੀ ਨਾ, ਤੁਸੀਂ ਸਾਡਾ ਮਨ ਰੋਕ ਦਿਓ, ਮਾੜੇ ਪਾਸੇ ਨਾ ਜਾਵੇ ਸਾਡਾ ਮਨ, ਸਾਡੀ ਬਿਰਤੀ ਮਾੜੇ ਪਾਸੇ ਨਾ ਜਾਵੇ। ਜਿਹੜੀ ਭਾਈ ਸ਼ੰਕਾ ਹੈ, ਉਹ ਹਮੇਸ਼ਾ ਬੁੱਧੀ ਦੇ ਤਲ ਤੋਂ ਪੈਦਾ ਹੁੰਦੀ ਹੈ। ਹਮੇਸ਼ਾ ਹੀ ਇਹ ਗੱਲ ਕਰਦੇ ਹੁੰਨੇ ਆ ਵੀ ਕੁਛ ਮਾਂ ਤੋਂ ਸਿੱਖਿਆ, ਕੁਛ ਰਿਸ਼ਤੇਦਾਰਾਂ ਤੋਂ ਸਿੱਖਿਆ, ਕੁਛ ਸਾਕ ਸੰਬੰਧੀਆਂ ਤੋਂ ਸਿੱਖਿਆ। ਜਿਹੜੀ ਸਾਡੀ ਬੁੱਧੀ ਹੈ ਨਾ, ਇਹ ਸੰਸਾਰ ਦੇ ਤੌਰ ਤੇ ਕੰਮ ਕਰਦੀ ਹੈ, ਜਿਵੇਂ ਸੰਸਾਰ ਸੋਚਣੀ ਸੋਚਦਾ। ਜਿਹੜੀ ਸਰਧਾ ਹੈ, ਇਹ ਹਿਰਦੇ ਤੋਂ ਪੈਦਾ ਹੁੰਦੀ ਹੈ, ਜਿਹੜੀ ਸਾਡੀ ਸ਼ੰਕਾ ਹੈ, ਬੁੱਧੀ ਦੇ ਤਲ ਤੋਂ ਪੈਦਾ ਹੁੰਦੀ ਹੈ। ਪਰ ਜਿਨ੍ਹਾਂ ਮਾਵਾਂ ਦੇ ਬੱਚੇ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਭਗਵਾਨ ਦਾ ਨਾਮ ਜਪਦੇ ਨੇ, ਉਹਨਾਂ ਮਾਵਾਂ ਨੂੰ ਵੀ ਭਾਈ ਧੰਨ ਕਿਹਾ, ਤਿਨ ਧੰਨ ਜਿਨ੍ਹਾਂ ਦੀ ਮਾਉ ਆਏ ਸਫਲ ਸੇ। ਉਹਨਾਂ ਮਾਵਾਂ ਦਾ ਵੀ ਆਉਣਾ ਪ੍ਰਵਾਨ ਹੈ। ਜਨਨੀ ਜਣੈ ਤਾ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੈ ਕਾਹੇ ਗਵਾਵੈ ਨੂਰ। ਕਹਿੰਦੇ ਮਾਂ, ਜੇ ਤੂੰ ਕਿਸੇ ਨੂੰ ਜਨਮ ਦੇਣਾ ਭਾਈ, ਤੂੰ ਦਾਨੀ ਨੂੰ, ਸੂਰਮੇ ਨੂੰ ਔਰ ਭਗਤ ਨੂੰ ਜਨਮ ਦੇ, ਤੇ ਨਹੀਂ ਤਾਂ ਜਨਮ ਤੋਂ ਬਿਨਾਂ ਹੀ ਚੰਗੀ ਹੈ। ਹੁਣ ਭਗਤ, ਦਾਨੀ, ਸੂਰਮੇ ਤਾਂ ਭਾਈ ਤਾਂ ਪੈਦਾ ਹੋਣਗੇ ਜੇ ਮਾਵਾਂ ਨਾਮ ਜਪਣਗੀਆਂ। ਮਾਵਾਂ ਤਾਂ ਸਾਰੀ ਦਿਹਾੜੀ ਟੀਵੀ ਮੂਹਰੋਂ ਨਹੀਂ ਹਿੱਲਦੀਆਂ। ਸਮਝ ਗਏ ਨਾ ਗੱਲ? ਇਸ ਕਰਕੇ ਜਿਤਨੀ ਬੰਦਗੀ ਕਰਾਂਗੇ, ਜਿਤਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਾਂਗੇ ਭਾਈ, ਉਹ ਸਾਡੇ ਚੰਗੇ ਕਰਮ ਬਣਦੇ ਨੇ। ਉਹ ਸਾਡੇ ਚੰਗੇ ਕਰਮ ਬਣਦੇ ਨੇ ਭਾਈ, ਜਿਹੜੇ ਦਰਗਾਹ ਦੇ ਵਿੱਚ ਜਾ ਕੇ ਸਹਾਈ ਹੁੰਦੇ ਨੇ। ਇਸ ਕਰਕੇ ਮਹਾਰਾਜ ਨੂੰ ਅਰਦਾਸ ਕਰਿਆ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ, ਸਾਡੇ ਝੋਲੀ ਦੇ ਵਿੱਚ ਖੈਰ ਪਾ ਦਿਓ। ਕਿਹੜੀ ਖੈਰ? ਸੇਖ ਫਰੀਦੈ ਖੈਰ ਦੀਜੈ ਬੰਦਗੀ। ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਮਹਾਰਾਜ ਸਾਨੂੰ ਨਿਤਨੇਮ ਦੀਆਂ, ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਸੰਸਾਰੀ ਚੀਜ਼ਾਂ ਤੇ ਬਹੁਤ ਮੰਗਦੇ ਆ ਭਾਈ, ਪਰ ਜਿਹੜੀ ਮੰਗਣ ਵਾਲੀ ਚੀਜ਼ ਹੈ, ਉਹ ਬੰਦਗੀ ਦੀ ਖੈਰ ਮੰਗੋ।